ਅੱਜ ਗੜਦੀਵਾਲਾ ਵਿਖੇ ਕੋਈ ਰੋਡ ਤੇ ਕੋਕਲਾ ਮਾਰਕੀਟ ਨੂੰ ਜਾਣ ਵਾਲੀ ਬਲਾਕਾਂ ਦੀ ਬਣੀ ਸੜਕ ਵਿੱਚ ਪਾਣੀ ਦੀ ਨਿਕਾਸੀ ਸਹੀ ਤਰ੍ਹਾਂ ਨਾ ਹੋਣ ਅਤੇ ਕੋਈ ਰੋਡ ਤੇ ਸਥਿਤ ਵਾਰਡ ਨੰਬਰ 4 ਦੇ ਵਸਨੀਕਾਂ ਦੀਆਂ ਸਮੱਸਿਆਵਾਂ ਦੇ ਹੱਲ ਸੰਬੰਧੀ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਵਿਸ਼ੇਸ਼ ਤੌਰ ਤੇ ਦੌਰਾ ਕਰਕੇ ਸਥਿਤੀ ਦਾ ਜਾਇਜ਼ਾ ਲੈਣ ਪਹੁੰਚੇ। ਇਸ ਮੌਕੇ ਨਗਰ ਕੌਂਸਲ ਪ੍ਰਧਾਨ ਜਸਵਿੰਦਰ ਸਿੰਘ ਜੱਸਾ, ਵਾਰਡ ਨੰਬਰ 4 ਦੇ ਕੌਂਸਲਰ ਸਰੋਜ ਮਨਹਾਸ, ਕੌਂਸਲਰ ਪਰਮਜੀਤ ਕੌਰ, ਕੌਂਸਲਰ ਹਰਵਿੰਦਰ ਸਿੰਘ ਸੋਨੂ ਦੀ ਮੌਜੂਦਗੀ ਵਿੱਚ ਲੋਕਾਂ ਨੂੰ ਦਰਪੇਸ਼ ਆ ਰਹੀਆਂ ਸਮੱਸਿਆਵਾਂ ਬਾਰੇ ਹਲਕਾ ਵਿਧਾਇਕ ਨੂੰ ਜਾਣੂ ਕਰਵਾਇਆ ਗਿਆ। ਕੋਈ ਰੋਡ ਤੇ ਕੋਕਲਾ ਮਾਰਕੀਟ ਨੂੰ ਜਾਣ ਵਾਲਾ ਰੋਡ ਕੰਮਾਂ ਕਾਰਾਂ ਤੇ ਜਾਣ ਵਾਲੇ ਰਾਹਗੀਰਾਂ ਅਤੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਦਾ ਮੁੱਖ ਮਾਰਗ ਹੈ। ਇਸ ਰੋਡ ਤੇ ਪਾਣੀ ਦੀ ਨਿਕਾਸੀ ਲਈ ਯੋਗ ਪ੍ਰਬੰਧ ਨਾ ਹੋਣ ਕਰਕੇ ਮੀਂਹ ਦਾ ਪਾਣੀ ਖੜ੍ਹਾ ਰਹਿਣ ਨਾਲ ਰਾਹਗੀਰਾਂ ਨੂੰ ਭਾਰੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਸੰਬੰਧੀ ਲੋਕ ਮੰਗ ਕਰ ਰਹੇ ਸਨ ਕਿ ਇਸ ਦਾ ਹੱਲ ਕੀਤਾ ਜਾਣਾ ਚਾਹੀਦਾ ਹੈ, ਜਿਸ ਦੀ ਜਾਣਕਾਰੀ ਹਲਕਾ ਵਿਧਾਇਕ ਨੂੰ ਵਾਰਡ ਨੰਬਰ 4 ਦੇ ਕੌਂਸਲਰ ਸਰੋਜ ਮਨਹਾਸ ਵੱਲੋਂ ਦਿੱਤੀ ਗਈ। ਇਸ ਮੌਕੇ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਵੱਲੋਂ ਰੋਡ ਉੱਚਾ ਬਣਾ ਕੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨ ਦੇ ਨਿਰਦੇਸ਼ ਦਿੱਤੇ ਗਏ, ਜਿਸ ਉਪਰੰਤ ਕੋਈ ਰੋਡ ਤੇ ਹੀ ਸਥਿਤ ਵਾਰਡ ਨੰਬਰ 4 ਦੇ ਮੁਹੱਲਾ ਵਾਸੀਆਂ ਵੱਲੋਂ ਸੀਵਰੇਜ ਪਾਉਣ ਵੇਲੇ ਦੀਆਂ ਪੁੱਟੀਆਂ ਗਲੀਆਂ ਦੀ ਖਸਤਾ ਹਾਲਤ ਦਿਖਾਈ ਗਈ, ਜਿਸ ਨੂੰ ਦੇਖਣ ਤੋਂ ਬਾਅਦ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਨੇ ਭਰੋਸਾ ਦਿਵਾਇਆ ਕਿ ਬਹੁਤ ਹੀ ਜਲਦ ਇਹਨਾਂ ਗਲੀਆਂ ਦੇ ਨਿਰਮਾਣ ਦਾ ਕੰਮ ਆਰੰਭ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਆਪ ਸਰਕਾਰ ਵੱਲੋਂ ਲਗਾਤਾਰ ਲੋਕ ਹਿੱਤ ਬੇਮਿਸਾਲ ਵਿਕਾਸ ਕਾਰਜ ਕੀਤੇ ਜਾ ਰਹੇ ਹਨ। ਹਲਕੇ ਵਿੱਚ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਚੌਧਰੀ ਉਪਿੰਦਰ ਸਿੰਘ, ਕੈਪਟਨ ਤਰਸੇਮ ਸਿੰਘ ਮੱਲੇਵਾਲ, ਬਲਾਕ ਸੰਮਤੀ ਮੈਂਬਰ ਅੰਕੁਸ਼ ਪੰਡਤ, ਕੁਲਵੰਤ ਸਿੰਘ ਤਾਲਬ, ਸੁਰਿੰਦਰ ਕੁਮਾਰ ਛਿੰਦਾ, ਕਾਰਜ ਸਾਧਕ ਅਫਸਰ ਰਾਮ ਪ੍ਰਕਾਸ਼, ਭੁਪਿੰਦਰ ਸਿੰਘ, ਓਂਕਾਰ ਸਿੰਘ, ਅਵਤਾਰ ਸਿੰਘ ਪੰਨੂ, ਗੁਲਜ਼ਾਰ ਸਿੰਘ ਪੰਨੂ, ਰਣਜੀਤ ਸਿੰਘ, ਕੁਲਦੀਪ ਸ਼ਰਮਾ, ਲਖਵਿੰਦਰ ਸਿੰਘ ਲੱਕੀ, ਸੰਦੀਪ ਸਮੇਤ ਵੱਡੀ ਗਿਣਤੀ ਵਿੱਚ ਉਕਤ ਵਾਰਡ ਦੇ ਵਸਨੀਕ ਹਾਜ਼ਰ ਸਨ। ਇਸੇ ਤਰ੍ਹਾਂ ਦੀਆਂ ਤਾਜ਼ਾ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ Aapna Punjab 24।
ਅੱਜ ਜਿਹੜੀ ਕੋਕਲਾ ਮਾਰਕੀਟ ਦੀ ਕੋਈ ਰੋਡ ਤੇ ਇੱਥੇ ਪਾਣੀ ਦੀ ਬੜੀ ਸਮੱਸਿਆ ਹੈ। ਜਦੋਂ ਮੀਂਹ ਆ ਜਾਂਦਾ ਤਾਂ ਲੋਕਾਂ ਦੀਆਂ ਗਲੀਆਂ 'ਚ ਪਾਣੀ ਖੜਦਾ, ਫਿਰ ਗਲੀਆਂ ਤੋਂ ਘਰਾਂ ਦੇ ਵਿੱਚ ਐਂਟਰ ਹੋ ਜਾਂਦਾ। ਤੇ ਜਿਹੜੀ ਕੋਈ ਰੋਡ ਦੇ ਨਾਲ ਨਾਲ ਨਾਲਾ ਆ ਬਹੁਤ ਵੱਡਾ, ਉਹ ਕਿਸੇ ਕਾਰਨ ਕਰਕੇ ਲੋਕਾਂ ਨੇ ਜਾਂ ਕਵਰ ਕੀਤਾ ਜਾਂ ਕਹਿ ਲਓ ਵੀ ਕਿਸੇ ਕਾਰਨ ਕਰਕੇ ਵੀ ਉਹ ਗਲੀ ਬਣ ਗਈ ਨਾਲੇ ਦੀ। ਤਾਂ ਉਹਦੀ ਅੱਜ ਅਸੀਂ ਸਰਵੇ ਕੀਤਾ ਆ ਵੀ ਦੁਬਾਰਾ ਉਹਨੂੰ ਉਸ ਹਾਲਾਤ 'ਚ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਜਿਹੜਾ ਘਰਾਂ ਦੇ ਵਿੱਚ ਪਾਣੀ ਨਾ ਵੜੇ। ਤਾਂ ਸਾਡੇ ਨਾਲ ਪ੍ਰਧਾਨ ਜੀ ਨੇ, ਐਮਸੀ ਸਾਹਿਬਾਨ ਨੇ ਇੱਥੇ ਦੇ ਸਰੋਜ ਜੀ, ਔਰ ਨਾਲ ਸਾਡੇ ਪਰਮਜੀਤ ਭੈਣ ਐਮਸੀ, ਤਾਂ ਹੋਰ ਵੀ ਈਓ ਸਾਹਿਬ, ਸਾਰੇ ਅਸੀਂ ਇੱਥੇ ਅੱਜ ਇਸ ਕਰਕੇ ਆਏ ਸੀਗੇ ਕਿ ਥੋੜ੍ਹੀ ਲੋਕਾਂ ਨੂੰ ਦਿੱਕਤ ਹੈ, ਤਾਂ ਇਹਨੂੰ ਜਲਦੀ ਤੋਂ ਜਲਦੀ ਆਪਾਂ ਸੋਲਵ ਕਰੀਏ। ਇਹਨਾਂ ਨਾਲ ਅਸੀਂ ਪ੍ਰੋਮਿਸ ਕੀਤਾ 1-2 ਮਹੀਨੇ 'ਚ ਇਹ ਅਸੀਂ ਐਨ ਕਰ ਦਵਾਂਗੇ। ਸਾਡੇ ਹੀ ਭੈਣ ਭਰਾ ਆ, ਅਸੀਂ ਇਹਨਾਂ ਨਾਲ ਮਿਲ ਜੁਲ ਕੇ ਬੈਠਕ ਕਰਕੇ, ਇਹਨਾਂ ਨੂੰ ਵੀ ਦਿੱਕਤ ਆ, ਇਕੱਲੀ ਸਾਨੂੰ ਹੀ ਨਹੀਂ ਦਿੱਕਤ, ਇਹਨਾਂ ਨੂੰ ਵੀ ਦਿੱਕਤ ਹੈ ਜਦੋਂ ਮੀਂਹ ਆਉਂਦਾ। ਤਾਂ ਆਪਾਂ ਇੱਕ ਸਾਂਝੀ ਮੀਟਿੰਗ ਕਰਕੇ ਇਹਦਾ ਹੱਲ ਤਕਰੀਬਨ ਲੱਭ ਹੀ ਲਿਆ। ਬਸ ਹੁਣ ਤਾਂ ਅਪਰੂਵਲ ਲੈਣੀ ਸਾਰਿਆਂ ਕੋਲੋਂ, ਸਾਰੇ ਤਿਆਰ ਆ ਤਕਰੀਬਨ ਆਲਮੋਸਟ, ਕਹਿੰਦੇ ਕੋਈ ਗੱਲ ਨਹੀਂ।
ਠੀਕ ਹੈ, ਧੰਨਵਾਦ ਸਰ।